ਹਾਂਜੀ, ਅੱਜ ਮੈਂ ਆਈ ਸੀ ਪਿੰਡ ਸਿੰਗੋ, ਜੋ ਕਿ ਇੱਧਰ ਸਿੰਗੋ ਲਹਿਰੀ ਤਲਵੰਡੀ ਸਾਬੋ ਦੇ ਨਾਲ ਹੀ ਆ, ਉੱਥੇ ਡੋਨੀ ਮੋਟਰਸ ਦੇ ਸ਼ੋਰੂਮ। ਇਹ ਜਿਹੜੇ ਭੈਣ ਨੇਗੇ, ਇਹ ਮੇਰੇ ਫਰੈਂਡ ਨੇ। ਮੈਂ ਇਹਨਾਂ ਤੋਂ ਸਕੂਟੀ ਵੀ ਲੈਤੀ ਸੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਇੱਕ ਦੋ ਆਫਰ ਦੱਸਦੇ ਹਾਂ। हाँ जी मैडम, नमस्ते।
नमस्ते।
कैसे हो?
बढ़िया बढ़िया मैडम।
आइए मैडम, आपसे थोड़ी बात करनी है हमें। ਹਾਂਜੀ, ਇਹ ਹੈ ਜੀ ਡੋਨੀ ਮੋਟਰਜ਼ ਈ ਬਾਈਕ ਸ਼ੋਰੂਮ, ਜੋ ਕਿ ਸਿੰਗੋ ਲਹਿਰੀ ਜਿਹੜਾ ਹੈਗਾ ਪਿੰਡ, ਤਾਂ ਸਿੰਗੋ ਦੇ ਬੱਸ ਸਟੈਂਡ ਦੇ ਬਿਲਕੁਲ ਨਾਲ ਹੈ। ਤੇ ਅੱਜ ਆਪਾਂ ਇੱਥੇ ਪਹੁੰਚੇ ਸੀ ਤੇ ਇੱਕ ਮੈਡਮ ਇਹ ਜਾਣਕਾਰੀ ਦਿਓ ਥੋੜੀ ਜਿਹੀ, ਤੁਹਾਡੇ ਸ਼ੋਰੂਮ ਦੇ ਵਿੱਚ ਜੋ ਖਿੱਚ ਦਾ ਕੇਂਦਰ ਬਣੇ ਹੋਏ ਨੇ, ਆਹ ਪੰਜ ਚੀਜ਼ਾਂ ਪਈਆਂ ਨੇ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਮੈਡਮ, ਆਪਾਂ ਨਾ ਇੱਕ ਡਰਾ ਨਿਕਾਲ ਰਹੇ ਹਾਂ Diwali ਕੇ ਆਸ-ਪਾਸ।
Okay. ਹਾਂਜੀ।
ਡੇਟ ਅਨਾਉਂਸ ਜਲਦੀ ਕਰਾਂਗੇ ਟਿਕਟ ਕੰਪਲੀਟ ਹੋਣ ਦੇ ਬਾਅਦ।
ਓਕੇ।
ਇਹਦੇ ਵਿੱਚ ਮੈਡਮ ਆਪਾਂ ਸੌ ਰੁਪਏ ਦੀ ਟਿਕਟ ਰੱਖੀ ਹੈ, ਓਨਲੀ ਫॉर ਸੌ ਰੁਪਏ।
ਓਕੇ।
ਠੀਕ ਹੈ ਜੀ। ਉਹਦੇ ਵਿੱਚ ਕੀ ਹੈ ਮੈਡਮ, ਪੰਜ ਇਨਾਮ ਦੇਵਾਂਗੇ ਆਪਾਂ।
ਹਾਂਜੀ।
ਫਸਟ ਇਨਾਮ ਤਾਂ ਆਪਣਾ ਮੈਡਮ ਸਕੂਟਰ ਹੋਊਗਾ।
ਓਕੇ।
ਸੈਕੰਡ ਇਨਾਮ ਆਪਣਾ ਮੈਡਮ ਐਲਈਡੀ ਹੋਊਗੀ ਬੱਤੀ ਇੰਚੀ।
ਓਕੇ।
ਥਰਡ ਇਨਾਮ ਆਪਣਾ ਮੈਡਮ ਹੋਊਗਾ ਵਾਸ਼ਿੰਗ ਮਸ਼ੀਨ।
ਠੀਕ ਹੈ ਜੀ।
ਫੋਰਥ ਮੈਡਮ ਮੋਬਾਈਲ, ਫਿਫਥ ਆਪਣਾ ਸਾਈਕਲ।
ਓਕੇ।
ਆਪਾਂ ਮੈਡਮ ਸੌ ਰੁਪਏ ਦੇ ਵਿੱਚ ਦੇਣੀ ਹੈ।
ਸੌ ਰੁਪਏ ਦੇ ਵਿੱਚ ਇਹ ਪੰਜ ਇਨਾਮ।
ਪੰਜ ਇਨਾਮ, ਉਹਦੇ ਇਲਾਵਾ ਕੋਈ ਪੈਸਾ ਨਹੀਂ ਲੈਣਾ ਆਪਾਂ।
ਓਕੇ ਓਕੇ ਓਕੇ
ਹਾਂਜੀ, ਉਹ ਦੇਖੋ ਕਿਹੜਾ ਲੱਕੀ ਹੋਗਾ, ਕਿੱਥੋਂ ਵੀ ਹੋ ਸਕਦਾ ਹੈ, ਪੂਰੇ ਪੰਜਾਬ 'ਚ ਕਿਤੋਂ ਵੀ ਨਿਕਲ ਸਕਦਾ।
ਬਿਲਕੁਲ ਬਿਲਕੁਲ।
ਇਹ ਬੱਚੇ ਦੁਆਰਾ ਨਿਕਾਲਣਾ ਆਪਾਂ।
ਓਕੇ ਜੀ, ਓਕੇ, thank you ma'am. ਤੇ ਮੈਡਮ, ਇੱਕ ਜਾਣਕਾਰੀ ਤੁਹਾਡੇ ਤੋਂ ਹੋਰ ਚਾਹੀਦੀ ਹੈ, ਜਿੱਦਾਂ ਕਿ ਤੁਹਾਡੇ ਸ਼ੋਰੂਮ ਆ ਮਤਲਬ ਪੂਰਾ ਭਰਿਆ ਹੋਇਆ ਸਕੂਟਰੀਆਂ ਨਾਲ, ਸਕੂਟਰਸ ਦੇ ਨਾਲ। ਇੱਕ ਮੈਮ ਇਹ ਨਾ ਮੈਂ ਇੰਨਾ ਕੁ ਮੈਨੂੰ ਇੱਕ ਡਾਊਟ ਆ, ਮੈਂ ਉਹ ਕਲੀਅਰ ਕਰਨਾ ਚਾਹੁੰਦੀ ਆ ਕਿ ਸਾਨੂੰ ਇਹਦੇ ਵਿੱਚ ਪਤਾ ਕਿਵੇਂ ਲੱਗੂ ਕਿ ਤੁਹਾਡਾ ਇਹ ਜਿਹੜਾ ਮਾਲ ਆ, ਇਹ ਸਾਰਾ ਫਰੈਸ਼ ਮਾਲ ਆ?
ਮੈਡਮ, ਇਹਦੇ ਵਿੱਚ ਆਪਣੇ ਮੋਟਰ ਦੇ ਵਿੱਚ ਨਾ ਇੱਥੇ ਇੱਕ ਲੋਗੋ ਲੱਗਿਆ ਹੁੰਦਾ ਹੈ।
ਓਕੇ।
ਆ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਆਹ ਦੇਖੋ, ਇੱਕ ਮਿੰਟ। ਇੱਥੇ ਮੈਡਮ ਦੋ ਹਜ਼ਾਰ ਚੌਵੀ, ਆ ਦੇਖੋ, ਮੈਂ ਤੁਹਾਨੂੰ ਪੱਟ ਕੇ ਵੀ ਦਿਖਾ ਰਿਹਾ।
ਹਾਂਜੀ।
ਆ ਦੇਖੋ ਮੈਡਮ, ਦੋ ਹਜ਼ਾਰ ਚੌਵੀ।
ਓਕੇ।
ਹਾਂਜੀ, ਆ ਦੋ ਹਜ਼ਾਰ ਚੌਵੀ ਦਾ ਮਾਡਲ ਹੈ ਮੈਡਮ, ਅੱਠਵੇਂ ਮਹੀਨੇ ਦਾ ਮਾਡਲ ਆਇਆ ਹੋਇਆ ਹੈ।
ਓਕੇ ਓਕੇ ਇਹ ਇਹ ਇਹਦੀ ਪਹਿਚਾਣ ਹੁੰਦੀ ਆ, ਮਤਲਬ ਇੱਥੋਂ ਪਤਾ ਲੱਗਦਾ।
ਹਾਂਜੀ, ਹਾਂਜੀ। ਮੈਡਮ, ਆਪਣੇ ਮਤਲਬ ਕਿ ਦਸ ਦਿਨ ਬਾਅਦ ਮੈਡਮ ਮਾਲ ਚੇਂਜ ਹੋ ਜਾਂਦਾ।
ਓਕੇ।
ਕਰਕੇ ਆਪਾਂ ਦਸ ਦਿਨ ਬਾਅਦ ਸੇਲ ਹੋ ਜਾਂਦੀ ਆਪਣੀ, ਉਸ ਆਪਾਂ ਚੇਂਜ ਕਰ ਦਿੰਦੇ ਹਾਂ।
ਮਤਲਬ ਇੱਥੋਂ ਆਪਾਂ ਚੈੱਕ ਕਰ ਸਕਦੇ ਹਾਂ, ਜਿਹੜੀ ਉਹਦੇ ਉੱਤੇ ਉਹ ਸਕੈਨਰ ਟਾਈਪ ਲੱਗਿਆ ਹੁੰਦਾ ਵੀ ਉਹਤੇ ਦੋ ਹਜ਼ਾਰ ਚੌਵੀ ਲਿਖਿਆ ਤਾਂ ਮਤਲਬ ਇਹ ਤੁਹਾਡਾ ਫਰੈਸ਼ ਮਾਲ।
ਹਾਂਜੀ, ਮੈਡਮ, ਉਹਦਾ ਮਹੀਨਾ ਵੀ ਲਿਖਿਆ ਹੋਊਗਾ ਵੀ ਅੱਠਵਾਂ ਮਹੀਨਾ, ਸੱਤਵਾਂ ਮਹੀਨਾ।
ਓਕੇ। ਓਕੇ,
ਕਈ ਲੋਕ ਮੈਡਮ ਕੀ ਕਰਦੇ ਕਿ ਸਸਤਾ ਹੈ ਤਾਂ ਦੋ ਹਜ਼ਾਰ ਬਾਈ ਦਾ ਵੀ ਵੇਚ ਦਿੰਦੇ ਆ। ਉਹ ਕਾਫੀ ਮੈਡਮ ਚੱਲ ਰਿਹਾ, ਫਰੋਡ ਬੜਾ ਬੜਾ ਫਰੋਡ ਚੱਲ ਰਿਹਾ।
ਹਾਂ, ਫਰਾਡ ਕਰਕੇ ਮੈਂ ਕਲੀਅਰ ਕਰਨਾ ਸੀ।
ਹਾਂਜੀ, ਇੱਕ ਮੈਡਮ ਚੱਲ ਰਿਹਾ ਵੀ ਲੱਖ ਦੀ ਚਾਰ ਸਕੂਟੀਆਂ, ਉਹ ਮੈਂ ਡਾਊਟ ਕਲੀਅਰ ਕਰ ਦਿਆਂ, ਲੱਖ ਦੀ ਚਾਰ ਸਕੂਟੀਆਂ ਨੇ ਮੈਡਮ, ਵਿਦਆਊਟ ਬੈਟਰੀ ਚਾਰਜਰ ਹੈ।
ਓਕੇ।
ਉਹਦੇ ਵਿੱਚ ਮੈਡਮ ਜਦ ਆਪਾਂ ਉਹਦੇ ਕੋਲੇ ਜਾਂਦੇ ਹਾਂ ਆਪਾਂ, ਤਾਂ ਉਹ ਬਾਅਦ ਚ ਕਹਿੰਦੇ ਬੈਟਰੀ ਚਾਰਜ ਐਕਸਟਰਾ ਲੈ ਲਓ, ਤਾਂ ਬੰਦੇ ਦੀ ਬਕਾਈ ਵੀ ਹੋ ਜਾਂਦੀ ਉਹ ਚੀਜ਼ ਤੋਂ। ਆਪਾਂ ਮੈਡਮ ਜੇ ਮੰਨ ਲਓ ਥੋੜੀ ਵੀਡੀਓ ਸ਼ੇਅਰ ਕਰਕੇ ਕੋਈ ਬੰਦਾ ਆਂਦਾ ਹੈ ਜਾਂ ਥੋੜੀ ਵੀਡੀਓ ਦੇਖ ਕੇ ਆਂਦਾ ਹੈ, ਤੁਹਾਨੂੰ ਲਾਈਕ ਕਰਕੇ ਆਂਦਾ, ਸ਼ੇਅਰ ਕਰਕੇ ਆਂਦਾ, ਆਪਾਂ ਮੈਡਮ ਆਹ ਪੀਸ ਸਕੂਟਰੀ ਦਾ ਮੈਡਮ ਆਪਣੇ ਸਟਾਰਟਿੰਗ ਮੋਡ ਇੱਥੋਂ।
ਓਕੇ।
ਆਹ ਪੀਸ ਮੈਡਮ ਆਪਾਂ ਕੱਲੀ ਤੈਂਤੀ ਹਜ਼ਾਰ ਦੀ ਦੇ ਦੇਵਾਂਗੇ।
ਤੇਤੀ ਹਜ਼ਾਰ ਦੀ ਸਕੂਟਰੀ।
ਇੱਕ ਪੀਸ ਤੈਂਤੀ ਹਜ਼ਾਰ ਦੇ ਦੇਂਗੇ, ਅਗਰ ਤਿੰਨ ਲੈਣਗੇ ਤਾਂ ਅਠਾਨਵੇਂ ਹਜ਼ਾਰ ਦੇ ਦੇਂਗੇ।
ਤਿੰਨ, ਹਾਂਜੀ, ਬਹੁਤ ਵਧੀਆ ਆਫਰ ਦੇ ਰਹੇ ਨੇ ਮੈਡਮ ਤੁਹਾਨੂੰ। ਜੇ ਤੁਸੀਂ ਮੇਰਾ ਨਾਮ ਲੈ ਕੇ ਵੀ ਇਹਨਾਂ ਕੋਲੇ ਆਉਂਗੇ ਜਾਂ ਤੁਸੀਂ ਇਹਨਾਂ ਨੂੰ ਵੀਡੀਓ ਵਿਖਾਓਗੇ ਕਿ ਮੈਡਮ, ਅਸੀਂ ਆਹ ਵੀਡੀਓ ਵੇਖੀ ਸੀ ਤੁਹਾਡੀ, ਇਸ ਵੀਡੀਓ 'ਚ ਤੁਸੀਂ ਇਹ ਗੱਲ ਕਹੀ ਆ ਵੀ ਆਪਾਂ ਤਿੰਨ ਸਕੂਟਰੀਆਂ ਤੁਹਾਨੂੰ ਅਠਾਨਵੇਂ ਹਜ਼ਾਰ ਦੀਆਂ। ਮੈਡਮ, ਇਹ ਵਿਦ ਬੈਟਰੀ ਹੋਣਗੀਆਂ?
With battery charger madam, plus ਤਿੰਨ ਮਹੀਨੇ ਦੀ ਗਾਰੰਟੀ ਵੀ ਦੇਵਾਂਗੇ।
ਓਕੇ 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 ਹਾਂਜੀ, ਵਿਦ ਬੈਟਰੀ ਚਾਰਜਰ।
ਤੁਹਾਡੇ ਕਰਕੇ। ਬੈਟਰੀ ਹੈ ਮੈਡਮ ਇਹਦੇ ਵਿੱਚ।
ਪੰਜ ਬੈਟਰੀਆਂ ਵਾਲੀ ਹੈ। ਹਾਂਜੀ, ਇਹ ਪੰਜ ਬੈਟਰੀਆਂ ਵਾਲੀ ਸਕੂਟਰੀ ਆ ਤੇ ਤੁਹਾਨੂੰ ਅਠਾਨਵੇਂ ਹਜ਼ਾਰ ਦੀਆਂ ਤਿੰਨ ਮਿਲ ਜਾਣਗੀਆਂ। ਜੇ ਤੁਸੀਂ ਇੱਥੇ ਆ ਕੇ ਮੇਰਾ ਨਾਮ ਲੈਂਦੇ ਹੋ ਨਾ ਵੀ ਤੁਹਾਡੀ ਵੀਡੀਓ ਦੇਖੀ ਅਸੀਂ ਮੈਡਮ ਇਹ, ਤਾਂ ਤੁਹਾਨੂੰ ਅਠਾਨਵੇਂ ਹਜ਼ਾਰ ਦੀਆਂ ਤਿੰਨ ਤੇ ਤੇਤੀ ਹਜ਼ਾਰ ਦੀ ਇੱਕ ਸਕੂਟਰੀ ਮਿਲ ਜੂਗੀ। ਸੋ ਬੇਫਿਕਰ ਹੋ ਕੇ ਆ ਸਕਦੇ ਹੋ ਤੁਸੀਂ, ਕੁਆਲਿਟੀ ਦੀ ਗਾਰੰਟੀ ਆ।
ਇੱਕ ਮੈਡਮ ਜੋ ਹਮਾਰੇ ਆਪਣੇ ਵੱਡੇ ਮਾਡਲ ਹੈ, ਆਪਾਂ ਜੋ ਗਾਰੰਟੀ ਦੇਤੀ, ਆਪਾਂ ਮੈਡਮ ਔਨ ਸਪੋਟ he change ਕਰਕੇ ਦੇਵਾਂਗੇ।
ਹਾਂਜੀ। Okay.
ਐਵੇਂ ਨਹੀਂ ਹੈ ਲੋਕਾਂ ਕੀ ਤਰ੍ਹਾਂ ਵੀ ਆਪਾਂ ਸਕੂਟਰ ਵਾਲੇ ਬੰਦੇ ਖਰਾਬ, ਮੋਟਰ 'ਚ ਪ੍ਰੋਬਲਮ ਆ ਗਈ, ਅਗਰ ਬੰਦਾ ਆ ਗਿਆ ਮੌਕੇ ਤੇ, ਕਹਿੰਦਾ ਮੈਡਮ ਮੇਰਾ ਮੋਟਰ ਖਰਾਬ ਹੈ, ਤਾਂ ਆਪਾਂ ਸਕੂਟਰ ਆਪਣੇ ਆਫਿਸ 'ਚ ਖੜਾ ਨਹੀਂ ਕਰਨਾ।
Okay.
ਆਪਾਂ ਨਾਲ ਦੇ ਉਹਦੇ ਨਾਲ ਦਾ ਪੀਸ ਤੇ ਮੋਟਰ ਕੱਢ ਕੇ ਦੂਜੀ ਪਾ ਦੇਣੀ। ਆਪਾਂ ਐ ਨਹੀਂ ਵੀ ਮੇਰੇ ਲਈ ਮਹੀਨੇ ਬਾਅਦ ਸਹੀ ਹੋ ਗਿਆ ਹੈ, ਚਾਹੇ ਮੇਰੇ ਮਾਈ ਦਸ ਦਿਨ ਬਾਅਦ ਸਹੀ ਹੋ ਗਿਆ, ਉਹ ਮੇਰੀ ਟੈਨਸ਼ਨ ਹੈ।
ਓਕੇ, ਨਾਲ ਦੀ Okay.
Customer ਨੇ ਪੈਸਾ ਦਿੱਤਾ ਹੈ ਤਾਂ ਆਪਦੀ ਔਨ ਸਪੋਟ he change ਕਰਾਵੇ।
ਓਕੇ।
ਆ ਵੀ ਆਪਾਂ ਫੈਸਿਲਿਟੀ ਦੇਵਾਂਗੇ ਕਸਟਮਰ ਨੂੰ।
ਓਕੇ, ਹਾਂਜੀ, ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦੀ ਹਾਂ ਕਿ ਇਸ ਮੈਡਮ ਅਰਪਿਤਾ ਦੀ ਜਿਹੜਾ ਸ਼ੋਰੂਮ ਆ, ਇਹ ਸਿੰਗੋ ਤਾਂ ਹੈਗਾ ਹੀ ਹੈਗਾ, ਇਹਨਾਂ ਨੇ ਇੱਕ ਨਵਾਂ ਸ਼ੋਰੂਮ ਓਪਨ ਕੀਤਾ ਤਲਵੰਡੀ ਸਾਬੋ। ਮੈਡਮ, ਉਹਦੇ ਬਾਰੇ ਥੋੜਾ ਦੱਸੋ।
ਤਲਵੰਡੀ ਸਾਹਿਬ ਮੈਡਮ ਆਪਾਂ ਦੋ ਸ਼ੋਰੂਮ ਓਪਨ ਕੀਤੇ ਹੈ।
Okay.
ਇੱਕ ਤੋਂ ਕੀਤਾ ਟੀਵੀਐਸ ਦਾ ਸ਼ੋਰੂਮ ਲਿੱਤਾ ਮੈਂ।
T V S ਦਾ।
ਇੱਕ ਮੈਡਮ ਆਪਾਂ ਬਾਈਕ ਦਾ ਹੀ ਕੀਤਾ, ਇਲੈਕਟ੍ਰੋਨਿਕ ਸਕੂਟੀ ਦਾ ਹੀ ਕੀਤਾ ਹੈ। ਉਹ ਮੈਡਮ ਮੈਨੂੰ ਲੋਕਲ ਕਸਟਮਰਾਂ ਦੀ ਇੱਕ ਡਿਮਾਂਡ ਸੀ ਵੀ ਮੈਡਮ ਤੁਸੀਂ ਸਿੰਗੋ 'ਚ ਜਾ ਕੇ ਬਹਿ ਗਏ, ਸਾਨੂੰ ਇੱਕ ਲੋਕਲ ਵੀ ਤੁਹਾਨੂੰ ਮਿਲਣੀ ਚਾਹੀਦੀ ਹੈ, ਕਿਉਂ ਲੋਕਲ ਮੈਡਮ ਜੋ ਚੀਜ਼ ਤਾਂ ਦੇ ਰਹੇ ਪਰ ਬੈਟਰੀਆਂ ਦਾ ਫਰਕ ਕਰਕੇ ਮਤਲਬ ਕਿ ਰੇਟਾਂ ਦਾ ਫਰਕ ਆ ਰਿਹਾ ਸੀ।
ਹਾਂਜੀ। Okay.
ਔਰ ਆਪਣੀ ਬੈਟਰੀ ਦੀ ਮੈਡਮ ਫੁੱਲ ਗਾਰੰਟੀ ਹੁੰਦੀ ਹੈ ਜੀ, ਗੱਲ ਨਹੀਂ ਹੁੰਦੀ। ਜੋ ਚੀਜ਼ ਆਪਾਂ ਸਾਹਮਣੇ ਪਾਵਾਂਗੇ, ਆਪਾਂ ਪਾ ਕੇ ਨਹੀਂ ਰੱਖਦੇ ਸਕੂਟਰੀ ਦੇ ਵਿੱਚ।
ਓਕੇ। ਅੱਛਾ।
ਜਦ ਕਸਟਮਰ ਆ ਗਿਆ, ਉਹਦੇ ਸਾਹਮਣੇ ਹੀ ਫਰੈਸ਼ ਡੱਬਾ ਖੋਲ ਕੇ ਫਿਰ ਪਾਵਾਂਗੇ।
ਓਕੇ।
ਐ ਨਹੀਂ ਪਾਈ ਪਾਈ ਆਪਾਂ ਚੀਜ਼ਾਂ ਜ਼ਿਆਦਾ ਵੀ ਲੈ ਜਾ, ਨਹੀਂ।
ਓਕੇ।
ਬਿਲਕੁਲ ਸਾਹਮਣੇ ਪਾਵਾਂਗੇ, ਕਸਟਮਰ ਬੈਠਾ ਉਹ ਸਾਹਮਣੇ ਪਾ ਕੇ ਚੈੱਕ ਕਰਾ ਕੇ ਫਿਰ ਦੇਵਾਂਗੇ।
ਤੇ ਮੈਡਮ, ਉਹਦੀ ਲੋਕੇਸ਼ਨ ਦੱਸ ਦਿਓ ਆਪਣੀ ਤਲਵੰਡੀ ਸਾਬੋ ਦੇ ਸ਼ੋਰੂਮ ਦੀ।
ਤਲਵੰਡੀ ਸਾਹਮਣੇ ਕਚਹਿਰੀ ਦੇ ਕੋਲੇ।
ਕਚਹਿਰੀਆਂ ਦੇ ਕੋਲ।
ਹਾਂਜੀ। ਰੋੜੀ ਰੋਡ।
ਨਾਮ ਉਹਦਾ ਨਾਮ ਉਹਦਾ ਡੋਨੀ ਹਾਂਜੀ, ਤਲਵੰਡੀ ਸਾਬੋ ਦੇ ਸ਼ੋਰੂਮ ਦਾ ਨਾਮ ਜਿਹੜਾ ਹੈਗਾ, ਉਹ ਵੀ ਡੋਨੀ ਮੋਟਰਸ ਦੇ ਨਾਮ ਤੇ ਹੀ ਆ।
ਨਾਮ ਡੋਨੀ ਮੋਟਰ ਸੀ ਮੈਡਮ।
ਸੋ ਕੁਆਲਿਟੀ ਦੀ ਗਾਰੰਟੀ ਆ, ਮੈਡਮ ਦਾ ਬਹੁਤ ਨਾਮ ਚੱਲਦਾ ਇੱਕ ਅਰਪਿਤਾ ਮੈਡਮ ਦਾ। ਸੋ ਤੁਸੀਂ ਬੇਫਿਕਰ ਹੋ ਕੇ ਆ ਸਕਦੇ ਹੋ, ਤੁਹਾਨੂੰ ਹਰ ਚੀਜ਼ ਗਾਰੰਟੀ ਨਾਲ ਮਿਲੂ। ਜੋ ਚੀਜ਼ ਮੈਡਮ ਨੇ ਕਹਿਤੀ, ਉਹਦੇ ਵਿੱਚ ਕੋਈ ਉੱਨੀ ਇੱਕੀ ਨਹੀਂ ਮਿਲੂਗੀ, ਕਿਉਂਕਿ ਮੈਂ ਮੈਡਮ ਨੂੰ ਪਰਸਨਲੀ ਵੀ ਜਾਣਦੀ ਆ। ਹਾਂਜੀ ਮੈਡਮ, ਨਵਰਾਤਰੀ ਤੇ ਕੋਈ ਆਫਰ ਤੁਸੀਂ ਦੇਣ ਜਾ ਰਹੇ ਹੋ?
ਮੈਡਮ ਨਵਰਾਤਰੀ ਤੇ ਆਪਾਂ ਆਫਰ ਦੇਵਾਂਗੇ, ਸਰਪ੍ਰਾਈਜ਼ ਗਿਫਟ ਦੇਵਾਂਗੇ ਕਸਟਮਰ ਨੂੰ।
ਓਕੇ।
ਸਕੂਟਰੀ ਨਾਲੇ ਗਿਫਟ ਜ਼ਰੂਰ ਦੇਵਾਂਗੇ, ਉਹ ਗਿਫਟ ਕੁਝ ਵੀ ਹੋ ਸਕਦਾ।
ਓਕੇ, ਹਾਂਜੀ, ਨਵਰਾਤਰੀ ਦੇ ਉੱਪਰ ਹਾਂਜੀ, ਦੀਵਾਲੀ ਤੇ ਨਵਰਾਤਰੀ ਤੇ ਮੈਡਮ ਤੁਹਾਨੂੰ ਗਿਫਟ ਦੇਣਗੇ, ਉਹ ਗਿਫਟ ਕੁਝ ਵੀ ਹੋ ਸਕਦਾ, ਸਰਪ੍ਰਾਈਜ਼ ਗਿਫਟ ਕਹਿ ਸਕਦੇ ਆ।
ਨਵਰਾਤਰੀ।
ਸੋ ਜਲਦੀ ਜਲਦੀ ਇਸ ਚੀਜ਼ ਦਾ ਫਾਇਦਾ ਉਠਾਓ ਤੇ ਬਾਕੀ ਮੈਂ ਪੂਰੀ ਡਿਟੇਲ ਕੈਪਸ਼ਨ 'ਚ ਦੇ ਦੂੰਗੀ। Thank you.